ਜਿਹੜੀ ਨੌਜਵਾਨੀ ਉੱਤੇ ਤੈਨੂੰ ਸੀਗਾ ਮਾਣ ਵੇ, ਗੱਭਰੂ ਉਹ ਵੇਚ ਕੇ ਜ਼ਮੀਰਾਂ ਚਿੱਟਾ ਖਾਣ ਵੇ। ਉੱਡਦਾ ਏ ਧੂਆਂ, ਹੁੰਦੀ ਰਹਿੰਦੀ ਤੂੰ ਤੂਆਂ, ਇਹ ਖੈਨੀਆਂ ਜਬਾੜੇ ਵੀ ਨੇ ਪਾੜ ਜਾਂਦੀਆਂ। ਉੱਡਦਾ ਏ ਧੂਆਂ, ਹੁੰਦੀ ਰਹਿੰਦੀ ਤੂੰ ਤੂਆਂ, ਇਹ ਖੈਨੀਆਂ ਜਬਾੜੇ ਵੀ ਨੇ ਪਾੜ ਜਾਂਦੀਆਂ। ਸਕੂਲਾਂ ਦੇ ਪਖਾਨਿਆਂ 'ਚ ਮਿਲਣ ਕੁਲਿੱਪਾਂ, ਸਕੂਲਾਂ ਦੇ ਪਖਾਨਿਆਂ 'ਚ ਮਿਲਣ ਕੁਲਿੱਪਾਂ, ਤੇਰੇ ਖਾਬ ਨੇ ਊਧਮ ਸਿੰਘਾ ਸਾੜ ਜਾਂਦੀਆਂ, ਤੇਰੇ ਖਾਬ ਨੇ ਭਗਤ ਸਿੰਘਾ ਸਾੜ ਜਾਂਦੀਆਂ। ਸਤਿਕਾਰਯੋਗ ਜੱਜ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀ ਸਾਥੀਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਨਸ਼ਾ ਮੁਕਤ ਲਹਿਰ, ਉਹ ਲਹਿਰ ਜੋ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਮੁਕਤ ਕਰ ਸਕੇ। ਸਰਕਾਰ ਨੇ ਬਹੁਤ ਉਪਰਾਲੇ ਕੀਤੇ ਕਿ ਜੜੋਂ ਨਸ਼ੇ ਖਤਮ ਕੀਤੇ ਜਾ ਸਕਣ, ਪਰ ਹਾਲੇ ਵੀ ਪੰਜਾਬ 'ਚ ਨਸ਼ਿਆਂ ਦੀ ਹੋਂਦ ਬਾਕੀ ਹੈ, ਨਸ਼ੇ ਬਰਕਰਾਰ ਨੇ। ਛੱਬੀ ਜੂਨ ਦੋ ਹਜ਼ਾਰ ਅਠਾਰਾਂ ਨੂੰ ਸਰਕਾਰ ਵੱਲੋਂ ਨਸ਼ੇ ਵਿਰੋਧੀ ਦਿਵਸ ਮਨਾਇਆ ਗਿਆ। ਵੱਡੀ ਗਰੁੱਪ ਬਣਾਏ ਗਏ, ਡੈਪੋ ਦੀ ਸ਼ੁਰੂਆਤ ਕੀਤੀ ਗਈ। ਵੱਡੀ ਗਰੁੱਪ ਦੇ ਅਧੀਨ ਅਸੀਂ ਆਪਣੇ ਸਾਥੀ ਜੋ ਨਿਰਾਸ਼ਾ ਤੇ ਜਾ ਕੇ ਨਸ਼ਿਆਂ ਤੇ ਗਲਤਾਨ ਹੋ ਰਹੇ ਨੇ, ਉਹਨਾਂ ਨੂੰ ਸਮਝਾ ਸਕਦੇ ਹਾਂ ਕਿ ਪੰਜਾਬੀ ਕਿ ਮੁਸੀਬਤਾਂ ਅੱਗੇ ਹਥਿਆਰ ਸੁੱਟਣ ਵਾਲੇ ਕਾਇਰ ਤਾਂ ਹੋ ਸਕਦੇ ਨੇ, ਡਰਪੋਕ ਤਾਂ ਹੋ ਸਕਦੇ ਨੇ, ਪਰ ਪੰਜਾਬੀ ਨਹੀਂ ਹੋ ਸਕਦੇ। ਸਾਨੂੰ ਉਹਨਾਂ ਅੰਦਰ ਇੰਨੀ ਹਿੰਮਤ ਫੂਕਣੀ ਚਾਹੀਦੀ ਆ ਕਿ ਉਹ ਰਹਿੰਦੇ ਸਾਹਾਂ ਤੱਕ ਨਸ਼ਿਆਂ ਖਿਲਾਫ ਜੂਝਦੇ ਰਹਿਣ ਤੇ ਕੁਰੀਤੀਆਂ ਖਿਲਾਫ ਜੂਝਦੇ ਰਹਿਣ। ਮੌਜੂਦਾ ਸਰਕਾਰ ਜੋ ਹੁਣ ਸੱਤਾ 'ਚ ਆ, ਉਹਨਾਂ ਦਾ ਇਹ ਵਾਅਦਾ ਸੀ ਕਿ ਜੇ ਅਸੀਂ ਸੱਤਾ 'ਚ ਆਵਾਂਗੇ ਤਾਂ ਚਾਰ ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ੇ ਹੂੰਝ ਦਿੱਤੇ ਜਾਣਗੇ, ਪਰ ਅਸਲੀਅਤ ਕੁਝ ਹੋਰ ਆ। ਉਹ ਵਾਅਦੇ ਸਿਰਫ ਪਾਣੀ ਦੀਆਂ ਲੀਕਾਂ ਸੀ। ਅਸਲੀਅਤ ਸਾਡੇ ਸਾਹਮਣੇ ਆ ਕਿ ਅੱਜ ਵੀ ਨਸ਼ੇ ਦੇ ਤਸਕਰ ਨਸ਼ਾ ਵੇਚਦੇ ਨੇ ਤੇ ਬੇਖੌਫ ਗੱਡੀਆਂ 'ਚ ਘੁੰਮਦੇ ਨੇ। ਟਰਮਾਡੋਲ ਗੋਲੀ ਬਾਰੇ ਸਾਰਿਆਂ ਨੇ ਸੁਣਿਆ ਹੋਣਾ। ਟਰਮਾਡੋਲ ਗੋਲੀ ਪਹਿਲਾਂ ਸਿਰਫ ਨਸ਼ਾ ਛਡਾਊ ਕੇਂਦਰਾਂ 'ਚ ਵਰਤੀ ਜਾਂਦੀ ਸੀ, ਉਸ ਵਿੱਚ ਪੰਜਾਹ ਫੀਸਦੀ ਚਿੱਟਾ ਹੁੰਦਾ, ਪਰ ਅੱਜ ਉਹ ਬਾਜ਼ਾਰਾਂ 'ਚੋਂ ਵੀ ਮਿਲ ਸਕਦੀ ਆ। ਸਰਕਾਰਾਂ, ਪੁਲਿਸ ਆਪਣੀ ਅੱਖਾਂ ਤੇ ਪੱਟੀਆਂ ਬੰਨ੍ਹੀ ਬੈਠੇ ਨੇ। ਜਾਂ ਤਾਂ ਇਹ ਹੋ ਸਕਦਾ ਹੈ ਕਿ ਉਹ ਵਿਕ ਚੁੱਕੇ ਨੇ ਜਾਂ ਉਹਨਾਂ ਨਾਲ ਮਿਲ ਚੁੱਕੇ ਨੇ। ਅੱਜ ਅਸੀਂ ਨੇੜੇ ਤੇੜੇ ਦੇ ਕਿਸੇ ਵੀ ਪਿੰਡ ਜਾਂ ਸ਼ਹਿਰ ਦੀ ਗੱਲ ਕਰੀਏ, ਇਹ ਤਾਂ ਹੋ ਸਕਦਾ ਹੈ ਵੀ ਉੱਥੇ ਸਕੂਲ ਅੱਠਵੀਂ ਪਾਸ ਨਾ ਹੋਵੇ, ਪਰ ਇਹ ਨਹੀਂ ਹੋ ਸਕਦਾ ਵੀ ਉੱਥੇ ਠੇਕਾ ਨਾ ਹੋਵੇ।
ਪੰਜਾਬ ਦੀ ਅੱਜ ਅਸਲੀ ਦੌਖਲਾ ਕੀ ਆ ਕਿ ਨਸ਼ਿਆਂ ਦਾ ਧੂੰਆਂ ਬੀਬੀ ਖੋਪੜ ਨੂੰ ਪਾੜ ਨਾ ਦੇਵੇ, ਨਸ਼ਿਆਂ ਦਾ ਧੂੰਆਂ ਬੀਬੀ ਖੋਪੜ ਨੂੰ ਪਾੜ ਨਾ ਦੇਵੇ, ਕਿਧਰੇ ਪੰਜਾਬ ਨੂੰ ਇਹਦਾ ਭੋਲਾਪਣ ਮਾਰ ਨਾ ਦੇਵੇ, ਕਿਧਰੇ ਪੰਜਾਬ ਨੂੰ ਇਹਦਾ ਭੋਲਾਪਣ ਮਾਰ ਨਾ ਦੇਵੇ। ਭੋਲਾਪਣ ਤਾਂ ਕਿਉਂਕਿ ਪੰਜਾਬੀ ਅਸੀਂ ਇੰਨੇ ਭੋਲੇ ਆ ਕਿ ਇੱਕ ਦਾਰੂ ਦੀ ਬੋਤਲ ਪਿੱਛੇ ਵੀ ਅਸੀਂ ਉਸ ਇਨਸਾਨ ਨੂੰ ਵੋਟ ਦੇ ਦਿੰਦੇ ਆ ਜਿਹੜਾ ਪੰਜ ਸਾਲ ਸਾਨੂੰ ਨਸ਼ੇ ਪਰੋਸਦਾ। ਅਖੀਰ 'ਚ ਇੰਨੀ ਕਹਿਣਾ ਚਾਹੂੰਗਾ ਕਿ ਸਿਰਫ ਸਰਕਾਰਾਂ ਤੇ ਦੋਸ਼ ਮੜ ਕੇ ਅਸੀਂ ਹੱਥ ਤੇ ਹੱਥ ਧਰ ਕੇ ਘਰੇ ਵਿਹਲੇ ਨਹੀਂ ਬੈਠ ਸਕਦੇ। ਸਾਡੀਆਂ ਵੀ ਕੁਝ ਜ਼ਿੰਮੇਵਾਰੀਆਂ ਨੇ, ਸਾਡੇ ਵੀ ਕੁਝ ਫਰਜ਼ ਬਣਦੇ ਨੇ ਸਮਾਜ ਪ੍ਰਤੀ। ਸਾਨੂੰ ਜ਼ਮੀਨੀ ਪੱਧਰ ਤੋਂ ਕੰਮ ਕਰਨੇ ਪੈਣਗੇ, ਸਾਨੂੰ ਲਾਮਬੰਦ ਹੋਣਾ ਪਊਗਾ, ਸਾਨੂੰ ਨੌਜਵਾਨਾਂ ਨੂੰ ਇਕੱਠੇ ਹੋਣਾ ਪਊਗਾ, ਅਮੀਰੀ ਗਰੀਬੀ ਤੋਂ ਉੱਠ ਕੇ, ਜਾਤਾਂ ਪਾਤਾਂ ਨੂੰ ਨੀਵੇਂ ਰੱਖ ਕੇ, ਧਰਮਾਂ ਤੋਂ ਉੱਪਰ ਉੱਠ ਕੇ ਸਾਨੂੰ ਨਸ਼ਿਆਂ ਖਿਲਾਫ ਜੂਝਣਾ ਪਊਗਾ, ਤਾਂ ਜਾ ਕੇ ਅਸੀਂ ਇਸ ਕੁਰੀਤੀ ਨੂੰ ਜੜੋਂ ਖਤਮ ਕਰ ਸਕਾਂਗੇ। ਅਖੀਰ 'ਚ ਆਪ ਸਭ ਤੋਂ ਵਿਦਾ ਲੈਂਦਾ ਹੋਇਆ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਕ ਜ਼ਹਿਰ ਹੈ ਕੈਂਸਰ ਦਾ, ਇੱਕ ਜ਼ਹਿਰ ਹੈ ਨਸ਼ਿਆਂ ਦਾ, ਇੱਕ ਐਡਾ ਜਾਨਲੇਵਾ, ਇੱਕ ਐਡਾ ਜਾਨਲੇਵਾ ਹੈ ਕਾਲੇ ਸਫਿਆਂ ਦਾ। ਉੱਚੇ ਉੱਠੋ, ਸੋਚਾਂ ਬਦਲੋ, ਉੱਚੇ ਉੱਠੋ, ਸੋਚਾਂ ਬਦਲੋ, ਕਿਉਂ ਮੌਤਾਂ ਗਲ ਲਾਉਣੇ ਹੋ? ਛੱਡੋ ਨਸ਼ੇ, ਛਡਾਓ ਨਸ਼ੇ, ਛੱਡੋ ਨਸ਼ੇ, ਛਡਾਓ ਨਸ਼ੇ, ਜੇ ਰੰਗਲੇ ਪੰਜਾਬ ਨੂੰ ਰੰਗਲਾ ਰੱਖਣਾ ਚਾਹੁੰਦੇ ਹੋ, ਜੇ ਰੰਗਲੇ ਪੰਜਾਬ ਨੂੰ ਰੰਗਲਾ ਰੱਖਣਾ ਚਾਹੁੰਦੇ ਹੋ।